ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ 91 ਨੰਬਰ ਸ਼ਬਦ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਰਾਗ ਦੇ ਵਿੱਚੋਂ 91 ਨੰਬਰ ਸ਼ਬਦ ਤੱਕ ਸੰਖੇਪ ਵਿਆਖਿਆ ਸ਼ਬਦਾਰਥ ਕੀਤੇ ਸੀ। ਹੁਣ ਕਰੋ ਕਿਰਪਾ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸੰਗਤ ਆਸ਼ੀਰਵਾਦ ਦੇਵੇ। ਇਸ ਤੋਂ 92 ਨੰਬਰ ਸ਼ਬਦ ਤੋਂ ਸ਼ੁਰੂ ਕਰਕੇ ਜਿੱਥੋਂ ਤੱਕ ਮਹਾਰਾਜ ਦਾ ਹੁਕਮ ਆ, ਉੱਥੋਂ ਤੱਕ ਆਪਾਂ ਇਹ ਸ਼ਬਦ ਦੀ ਵਿਚਾਰ ਤੇ ਸੰਖੇਪ ਵਿਆਖਿਆ ਕਰ ਲਈਏ ਜੀ। ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਦੂਜਾ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਪ ਪਸਾਰ। ਮੋਹਲਤ ਪੁੰਨੀ ਚੱਲਣਾ, ਤੂੰ ਸੰਭਲ ਘਰ ਬਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਸ੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਅਤੇ ਉਹਨਾਂ ਵੱਲੋਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 50 ਨੰਬਰ ਅੰਗ ਤੇ ਅੰਕਿਤ ਕੀਤੀ ਗਈ, ਦਰਜ ਕੀਤੀ ਗਈ, ਵਰਣਨ ਕੀਤੀ ਗਈ ਹੈ ਜੀ। ਘਰ ਦੂਜਾ, ਇਸ ਨੂੰ ਰਾਗ ਤਾਲ ਦੇ ਦੂਸਰੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਗਾਇਨ ਕਰਨ ਦਾ, ਕੀਰਤਨ ਕਰਨ ਦਾ ਹੁਕਮ ਕੀਤਾ ਗਿਆ ਹੈ ਜੀ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਪ ਪਸਾਰ। ਇਹ ਗੋਇਲ ਹੁੰਦਾ ਗੁੱਜਰ ਤੇ ਗੋਇਲੀ ਗੁੱਜਰੀ। ਇਹ ਜਦੋਂ ਵੀ ਕਿਸੇ ਇਲਾਕੇ ਦੇ ਵਿੱਚ ਪੱਠੇ ਦੱਥੇ ਦਾ ਜਿਹੜਾ ਚਾਰਾ ਵਾ ਨਾ, ਉਹ ਵੱਧ ਹੁੰਦਾ, ਇਹ ਸਾਰਾ ਕੁਝ ਲੈ ਕੇ ਆਪਣਾ ਡੰਡਾ ਡੇਰਾ ਚੁੱਕ ਕੇ ਉਸ ਪਾਸੇ ਨੂੰ ਚੱਲ ਜਾਂਦੇ ਆ। ਇਸ ਕਰਕੇ ਗੋਇਲ ਆਇਆ ਗੋਇਲੀ ਸਾਨੂੰ ਸਮਝਾਉਣਾ ਕੀਤਾ ਕਿ ਜਿਸ ਤਰ੍ਹਾਂ ਗੁੱਜਰ ਤੇ ਗੁੱਜਰੀ ਆ ਨਾ, ਤੇ ਗੁੱਜਰ ਗੁੱਜਰੀ ਨੂੰ ਕਹਿੰਦਾ ਵੀ ਤੂੰ ਕਿਉਂ ਇੱਥੇ ਡੰਬ ਪਸਾਰੀ ਜਾਂਦੀ ਆ, ਕਿਉਂ ਇੱਥੇ ਖਿਲਾਰਾ ਪਾਈ ਜਾਂਦੀ ਆ? ਮੋਹਲਤ ਪੁੰਨੀ ਚੱਲਣਾ, ਤੂੰ ਸੰਭਲ ਘਰ ਬਾਰ, ਤੂੰ ਆਪਣਾ ਜਿਹੜਾ ਘਰ ਬਾਰ ਸੰਭਾਲ ਲੈ। ਤੇ ਆਪਾਂ ਜਿੱਦਣ ਸਮਾਂ ਆ ਗਿਆ, ਆਪਾਂ ਨੂੰ ਦੂਸਰੇ ਪਾਸੇ ਚਾਰਾ ਮਿਲ ਗਿਆ, ਇੱਥੋਂ ਚਾਰਾ ਖਤਮ ਹੋ ਗਿਆ ਪਸ਼ੂਆਂ ਦਾ, ਤੇ ਆਪਾਂ ਉਸ ਪਾਸੇ ਚੱਲ ਜਾਣਾ। ਇਸ ਤਰ੍ਹਾਂ ਹੀ ਇਹ ਇਨਸਾਨ ਆ ਜਿਹੜਾ, ਇਨਸਾਨ ਇਸ ਧਰਤੀ ਤੇ ਆ ਕੇ ਨਾ ਬੜਾ ਕੁਛ ਕਰਦਾ ਹੈ, ਬੜਾ ਕੁਛ ਕਰਦਾ ਹੈ, ਆਪਣਿਆਂ ਵਾਸਤੇ ਬੜਾ ਕੁਛ ਕਰਦਾ। ਕਹਿੰਦਾ ਕਿ ਮੈਂ ਮਰ ਜਾਣਾ, ਜੇ ਮੈਂ ਮਰ ਗਿਆ ਨਾ, ਮੁੜ ਕੇ ਮੇਰੇ ਘਰ ਦਾ ਗੁਜ਼ਾਰਾ ਨਹੀਂ ਚੱਲਣਾ।
ਸੋ ਇਸ ਕਰਕੇ ਬੜਾ ਖਿਲਾਰਾ ਪਾਉਂਦਾ। ਪਰੰਤੂ ਇਹ ਸਮਝਾਇਆ ਗਿਆ ਕਿ ਮੋਹਲਤ ਪੁੰਨੀ ਚੱਲਣਾ, ਜਿਸ ਦਿਨ ਸਮਾਂ ਆ ਗਿਆ ਨਾ, ਉਸ ਦਿਨ ਜਾਣਾ ਪੈਣਾ ਵਾ ਤੇ ਘਰ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ। ਗੁੱਜਰ ਨੇ ਗੁੱਜਰੀ ਨੂੰ ਆਖਿਆ ਕਿ ਜਿਸ ਦਿਨ ਆਪਣਾ ਸਮਾਂ ਆ ਗਿਆ, ਆਪਾਂ ਨੂੰ ਦੂਸਰੇ ਪਾਸੇ ਪੱਠਾ ਚਾਰਾ ਮਿਲ ਗਿਆ, ਆਪਾਂ ਡੰਡਾ ਡੇਰਾ ਚੁੱਕ ਕੇ ਉੱਧਰ ਲੈ ਜਾਣਾ ਤੇ ਇੱਥੇ ਤੂੰ ਖਿਲਾਰਾ ਬਹੁਤਾ ਨਾ ਪਾ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ, ਕਿਆ ਥੋੜੜੀ ਬਾਤ ਗੁਮਾਨ। ਹਰੀ ਦੇ ਗੁਣ ਗਾਉਣੇ ਚਾਹੀਦੇ ਆ ਤੇ ਸੱਚੇ ਸਤਿਗੁਰੂ ਦੇ ਨਾਲ ਪਿਆਰ ਮਨ ਲਾ ਕੇ ਗੁਣ ਗਾਉਣੇ ਚਾਹੀਦੇ ਹਨ। ਕਿਆ ਥੋੜੜੀ ਬਾਤ ਗੁਮਾਨ। ਜਿਹੜਾ ਗੁਮਾਨ ਆ ਨਾ, ਹੰਕਾਰ ਆ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਗੀ। ਇਸ ਕਰਕੇ ਗੁਮਾਨ ਹੰਕਾਰ ਛੱਡ ਦੇਣਾ ਚਾਹੀਦਾ। ਤੇ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ, ਹਉਮੈ ਵਿੱਚ ਸੇਵਨਾ ਹੋਗੀ ਤਾਂ ਮਨ ਬਿਰਥਾ ਜਾਏ। ਜਿਹੜਾ ਹੰਕਾਰ ਹੈ ਨਾ, ਇਹ ਤੇ ਨਾਮ ਇੱਕੇ ਥਾਂ ਨਹੀਂ ਵਸ ਸਕਦੇ। ਇਸ ਕਰਕੇ ਜਿਹੜਾ ਹੰਕਾਰ ਹੈ, ਥੋੜ੍ਹੀ ਗੱਲ ਨਹੀਂ ਗੀ, ਬਹੁਤ ਵੱਡੀ ਗੱਲ ਹੈ। ਉਹਨੇ ਕੀ ਹੈ, ਥੋੜ੍ਹੀ ਗੱਲ ਹੈ ਜਿਹੜਾ ਹੰਕਾਰ ਹੈ? ਹੰਕਾਰ ਬਹੁਤ ਵੱਡੀ ਗੱਲ ਹੈ। ਇਸ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ। ਤੇ ਜਦੋਂ ਨਾਮ ਜਪਾਂਗੇ ਤੇ ਹੰਕਾਰ ਆਪਣੇ ਆਪ ਖਤਮ ਹੋ ਜਾਏਗਾ। ਰਹਾਉ। ਠਹਿਰਾਉ ਦੇ ਕੇ ਫਰਮਾਉਂਦੇ ਹਨ, ਜੈਸੇ ਰੈਣ ਪਰੌਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਸਤ ਸਿਓ, ਸਭ ਫੁੱਲਾਂ ਕੀ ਬਾਗਾਤ। ਜਿਸ ਤਰ੍ਹਾਂ ਰਾਤੀਂ ਪ੍ਰਾਹੁਣੇ ਆਉਂਦੇ ਆ ਨਾ ਆਪਣੇ ਘਰਾਂ ਦੇ ਵਿੱਚ, ਤੇ ਸਵੇਰੇ ਉੱਠ ਕੇ ਉਹ ਚੱਲ ਜਾਂਦੇ ਆ, ਉਹ ਉਹਨਾਂ ਦਾ ਘਰ ਇਹ ਸਥਾਈ ਨਹੀਂ ਬਣ ਜਾਂਦਾ। ਉਹ ਪ੍ਰਾਹੁਣੇ ਹੁੰਦੇ ਆ, ਉਹਨਾਂ ਦਾ ਆਪਾਂ ਦਾਲ ਫੁਲਕਾ ਪ੍ਰਸ਼ਾਦਾ ਪਾਣੀ ਛਕਾਇਆ, ਉਹਨਾਂ ਨੂੰ ਸੌਣ ਵਾਸਤੇ ਮੰਜਾ ਬਿਸਤਰਾ ਦਿੱਤਾ ਤੇ ਸਵੇਰੇ ਉਹਨਾਂ ਘਰ ਚਲ ਜਾਣਾ ਹੁੰਦਾ। ਇਸ ਤਰ੍ਹਾਂ ਹੀ ਇਹ ਸੰਸਾਰ ਦੇ ਵਿੱਚ ਫਰੀਦਾ ਜਿਤ ਆਸਣ ਬੈਠੇ ਕੇਤੇ ਬੈਸ ਗਿਆ, ਸੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ। ਜਿਹੜੇ ਆਸਣ ਤੇ ਅਸੀਂ ਬੈਠੇ ਆ ਨਾ, ਇੱਥੇ ਪਤਾ ਨਹੀਂ ਕਿੰਨੇ ਕੁ ਲੋਕ ਪਹਿਲਾਂ ਹੋ ਕੇ ਬਹਿ ਕੇ ਚਲੇ ਗਏ ਆ। ਤੇ ਸੇਖ ਹਯਾਤੀ ਜੱਗ, ਇਹ ਹਯਾਤੀ ਆ ਨਾ ਜਿਹੜੀ, ਇਹ ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਆ, ਸਾਰੀ ਦੁਨੀਆ ਬਣਾਈ ਆ, ਤੇ ਕੋਈ ਇੱਥੇ ਥਿਰ ਨਹੀਂ ਰਹਿੰਦਾ, ਸਾਰਿਆਂ ਨੂੰ ਜਾਣਾ ਪੈਂਦਾ ਹੈ। ਜਿਸ ਤਰ੍ਹਾਂ ਰਾਤੀਂ ਪ੍ਰਾਹੁਣੇ ਆਏ, ਉਹ ਸਵੇਰੇ ਉੱਠ ਕੇ ਚਲੇ ਗਏ। ਤੇ ਕਿਆ ਤੂੰ ਰਤਾ ਗ੍ਰਸਤ ਸਿਉ, ਸਭ ਫੁੱਲਾਂ ਕੀ ਬਾਗਾਤ। ਜਿਹੜੀ ਗ੍ਰਸਤੀ ਦੇ ਵਿੱਚ ਤੂੰ ਬੜਾ ਗਰਸਿਆ ਪਿਆ ਵਾ ਨਾ, ਬਹੁਤ ਜ਼ਿਆਦਾ, ਤੂੰ ਕਹਿੰਦਾ ਮੇਰੇ ਕੋਲ 10 ਮਿੰਟ ਦਾ ਕਿਤੇ ਨਾਮ ਜਪਣ ਦਾ ਵਿਹਲ ਨਹੀਂ ਗਾ, ਕਿਤੇ ਗੁਰੂ ਘਰ ਜਾ ਕੇ ਦਰਸ਼ਨ ਕਰਨ ਦਾ ਵਿਹਲ ਨਹੀਂ ਗਾ, ਕਿਸੇ ਨਾਲ ਗੱਲ ਕਰਨ ਦਾ ਵਿਹਲ ਨਹੀਂ ਗਾ।
ਇਹ ਫੁੱਲਾਂ ਦੇ ਬਾਗਾਂ ਦੀ ਤਰ੍ਹਾਂ ਵਾ। ਜਿਸ ਤਰ੍ਹਾਂ ਫੁੱਲਾਂ ਦਾ ਬਾਗ ਖਿੜਦਾ ਨਾ, ਤੇ ਉਹ ਕੁਝ ਸਮੇਂ ਜਿਹੜੇ ਫੁੱਲ ਵਾ ਨਾ, ਇਹਨਾਂ ਦੇ 1, 2, 3 ਦਿਨ ਦਾ, 4 ਦਿਨ ਦਾ ਟਾਈਮ ਹੁੰਦਾ, ਇਹ ਟਾਈਮ ਤੋਂ ਬਾਅਦ ਆਪਣੇ ਆਪ ਹੀ ਖਤਮ ਹੋ ਜਾਂਦੇ ਆ। ਇਸ ਤਰ੍ਹਾਂ ਹੀ ਜਿਹੜਾ ਸਾਡਾ ਜੀਵਨ ਆ, ਇਹ ਫੁੱਲਾਂ ਦੇ ਬਾਗ ਦੀ ਤਰ੍ਹਾਂ ਵਾ। ਜਦੋਂ ਖਿੜਿਆ ਤੇ ਬਹੁਤ ਸੋਹਣਾ ਲੱਗਦਾ, ਤੇ ਜਦੋਂ ਮੁਰਝਾ ਜਾਂਦਾ ਤੇ ਉਦੋਂ ਫਿਰ ਸਾਰੇ ਕਹਿੰਦੇ ਆ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਭ ਕੁਝ ਛੱਡ ਕੇ ਇੱਥੋਂ ਜਾਣਾ ਪੈਂਦਾ ਹੈ। ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉਠੀ ਚੱਲਣਾ, ਛੱਡ ਜਾਸੀ ਲੱਖ ਕਰੋੜ। ਮੇਰੀ ਮੇਰੀ, ਮੈਂ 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 ਕਰਦਾ ਫਿਰਦਾ, ਤੇ ਜਿਹਨੇ ਤੈਨੂੰ ਸਭ ਕੁਝ ਦਿੱਤਾ ਤੇ ਉਹਦਾ ਕਦੇ ਤੂੰ ਨਾਂ ਨਹੀਂ ਲਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਿਹੜਾ ਉਹਨੇ ਦੇ ਦਿੱਤਾ ਉਹ ਤੈਨੂੰ ਬੜਾ ਚੰਗਾ ਲੱਗਦਾ, ਉਹ ਕਹਿੰਦਾ ਮੇਰਾ ਹੈ, ਮੇਰਾ ਸਭ ਕੁਝ। ਤੇ ਜਿਹਨੇ ਦਿੱਤਾ ਉਹਨੂੰ ਤੂੰ ਆਪਣਾ ਬਣਾਇਆ ਹੀ ਨਹੀਂ, ਤੇ ਉਹਦੀ ਕਦੇ ਲੋੜ ਨਹੀਂ ਸਮਝੀ, ਉਹਨੂੰ ਕਦੇ ਲੋਚਿਆ ਹੀ ਨਹੀਂ ਗਾ ਕਿ ਵਾਹਿਗੁਰੂ ਦੇ ਨਾਲ ਮੇਰਾ ਮਿਲਾਪ ਹੋਵੇ ਤੇ ਮੈਂ ਵਾਹਿਗੁਰੂ ਦਾ ਨਾਮ ਜਪਾਂ, ਪ੍ਰਮਾਤਮਾ ਦਾ ਨਾਮ ਜਪਾਂ। ਸਰ ਪਰ ਉਠੀ ਚੱਲਣਾ, ਬਿਲਕੁਲ ਇਹ ਸਪਸ਼ਟ ਹੈ ਗੱਲ, ਇਹ ਪੱਕੀ ਗੱਲ ਹੈ। ਸਰ ਪਰ ਦਾ ਮਤਲਬ ਪੱਕੀ ਗੱਲ ਹੈ ਕਿ ਸਾਰਿਆਂ ਉੱਠ ਚੱਲਣਾ, ਛੱਡ ਜਾਸੀ ਲੱਖ ਕਰੋੜ। ਤੂੰ ਥੋੜ੍ਹੇ ਬਹੁਤ ਦੀ ਗੱਲ ਨਾ, ਜਿਨ੍ਹਾਂ ਲੱਖਾਂ ਕਰੋੜ ਇਕੱਠੇ ਕੀਤੇ ਆ, ਉਹ ਵੀ ਛੱਡ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਹਨ। ਲੱਖ 84 ਭ੍ਰਮਤਿਆਂ ਦੁਰਲੱਭ ਜਨਮ ਪਾਇਓ ਏ, ਨਾਨਕ ਨਾਮ ਸਮਾਲ ਤੂੰ, ਸੋ ਦਿਨ ਨੇੜਾ ਆਇਓ ਏ। 84 ਲੱਖ ਜੂਨ, 84 ਲੱਖ ਜੂਨ ਦੇ ਭੌਂਦਿਆਂ ਭੌਂਦਿਆਂ ਨਾ, ਜਦੋਂ ਇਹ ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਬੜੇ ਵੱਡੇ ਭਾਗਾਂ ਦਾ ਕਰਕੇ ਦੇਹ ਮਨੁੱਖਾ ਸਰੀਰ ਮਿਲਦਾ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਾਨਸ ਜਨਮ ਆ ਨਾ ਜਿਹੜਾ, ਉਹਦਾ ਇਹੋ ਹੀ ਲਾਹਾ ਕਿ ਇਹਦੇ ਵਿੱਚ ਨਾਮ ਜਪਿਆ ਜਾਂਦਾ ਤੇ ਮੁਕਤੀ ਪ੍ਰਾਪਤ ਕੀਤੀ ਜਾਂਦੀ ਹੈ। ਤੇ ਤੈਨੂੰ ਗੁਰਮੁਖਾ 84 ਲੱਖ ਜੂਨ ਚ ਭੌਂਦਿਆਂ ਭੌਂਦਿਆਂ ਇਹ ਮਨੁੱਖਾ ਜਨਮ ਮਿਲਿਆ। ਤੇ ਇਸ ਕਰਕੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਤੁਸੀਂ ਨਾਮ ਸੰਭਾਲੋ, ਨਾਮ ਯਾਦ ਕਰੋ, ਆਪਣੇ ਹਿਰਦੇ 'ਚ ਨਾਮ ਵਸਾਓ, ਸੋ ਦਿਨ ਨੇੜਾ ਆਇਓ ਏ। ਤੇ ਓਏ ਤੇਰਾ ਉਹ ਆਖਰੀ ਸਮਾਂ ਨਾ ਜਿਹੜਾ, ਉਹ ਨੇੜੇ ਆਉਣ ਵਾਲਾ ਗੁਰਮੁਖਾ, ਇਸ ਕਰਕੇ ਨਾਮ ਸੰਭਾਲ ਲੈ, ਨਾਮ ਜਪ ਲੈ। ਸ੍ਰੀ ਰਾਗ ਮਹੱਲਾ ਪੰਜਵਾਂ। ਤਿਚਰ ਵਸੈ ਸੋਹਿਲੜੀ, ਜਿਚਰ ਸਾਥੀ ਨਾਲ, ਜਾਂ ਸਾਥੀ ਉੱਠ ਚੱਲਿਆ, ਤਾਂ ਧਨ ਖਾਕੂ ਰਾਲ।
ਜਿੰਨਾ ਚਿਰ ਇਨਸਾਨ ਇਸ ਦੁਨੀਆ ਤੇ ਵਸਦਾ, ਤਿਚਰ ਵਸੇ ਸਹੇਲੜੀ, ਓਨਾ ਚਿਰ ਤੱਕ ਬੜਾ ਅਸੀਂ ਸੁੱਖ ਨਾਲ, ਖੁਸ਼ੀ ਨਾਲ, ਸੁਹੇਲੇ ਹੋ ਕੇ, ਮਿੱਤਰ ਬਣ ਕੇ ਦੁਨੀਆ ਤੇ ਵਸਦੇ ਹਾਂ। ਜਿੰਨਾ ਚਿਰ ਉਹ ਪਰਮਾਤਮਾ ਸਾਡੇ ਨਾਲ ਹੁੰਦਾ, ਉਹਦਾ ਸਾਡੇ ਤੇ ਸਿਰ ਤੇ ਮਿਹਰ ਭਰਿਆ ਹੱਥ ਹੁੰਦਾ। ਤੇ ਜਦੋਂ ਪਰਮਾਤਮਾ ਸਾਡੇ ਤੋਂ ਮਿਹਰ ਦਾ ਹੱਥ ਚੁੱਕ ਲੇ ਨਾ, ਤੇ ਸਾਡਾ ਧਨ ਵੀ ਕਿਸੇ ਕੰਮ ਨਹੀਂ ਆਉਂਦਾ, ਧਨ ਵੀ ਖਾਕ ਦੇ ਵਿੱਚ ਮਿਲ ਜਾਂਦਾ ਹੈ, ਜਦੋਂ ਕਿ ਸਾਡਾ ਸਰੀਰ ਨਹੀਂ ਨਾ ਰਿਹਾ। ਜਦੋਂ ਸਰੀਰ ਬੁੱਢਾ ਹੋ ਗਿਆ ਤੇ ਤੁਰਨ ਜੋਗਾ ਨਾ ਰਿਹਾ ਤੇ ਧਨ ਕੀ ਕਰਨਾ? ਇਸ ਕਰਕੇ ਜਿਹੜਾ ਧਨ ਵਾ ਨਾ, ਇਹ ਖਾਕ ਦੇ ਨਾਲ ਹੀ ਰਲ ਜਾਂਦਾ। ਤੇ ਇਹ ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ, ਰਖਵਾਰੇ ਕਾ ਹੋਏ ਬਿਨਾਸ, ਆਗੈ ਨਰਕ ਈਹਾ ਭੋਗ ਬਿਲਾਸ। ਜਦੋਂ ਕੋਈ ਇਨਸਾਨ ਮਰ ਜਾਂਦਾ, ਮਾਇਆ ਇਕੱਠੀ ਕੀਤੀ ਹੁੰਦੀ ਨਾ ਬੜੀ, ਤੇ ਮਾਇਆ ਦਾ ਪਤੀ ਬਣ ਕੇ ਬੈਠਾ ਰਹਿੰਦਾ, ਮਾਇਆ ਧਾਰੀ ਬਣ ਕੇ ਬੈਠਾ ਰਹਿੰਦਾ, ਤੇ ਜਦੋਂ ਮਰ ਜਾਂਦਾ ਨਾ ਤੇ ਉਹ ਗੁੱਸਾ ਨਹੀਂ ਕਰਦੀ, ਉਹ ਰੋਂਦੀ ਨਹੀਂ ਗੀ। ਉਹਨੂੰ ਪਤਾ ਵੀ ਮੇਰਾ ਖਸਮ ਹੋਰ ਕੋਈ ਆ ਕੇ ਬਣ ਜਾਣਾ, ਤੇ ਉਹਦਾ ਰਖਵਾਰਾ ਵੀ, ਰਖਵਾਲਾ, ਖਸਮ, ਇਹ ਸਾਰੇ ਇੱਕੋ ਮਤਲਬ ਹੈ ਸ਼ਬਦ ਦਾ। ਤੇ ਉਹਦਾ ਰਖਵਾਰਾ ਹੋਰ ਬਣ ਜਾਣਾ ਆ ਕੇ, ਤੇ ਜਿਹੜਾ ਰਖਵਾਰਾ ਹੁੰਦਾ ਰੱਖਣ ਵਾਲਾ, ਉਹਨੇ ਰੱਖ ਲਈ, ਸਾਂਭ ਲਈ, ਤੇ ਉਹਨੂੰ ਇਕੱਠੀ ਕੀਤੀ ਮਿਲੀ ਹੈ, ਉਹਨੇ ਫਿਰ ਇੱਥੇ ਭੋਗ ਵਿਲਾਸਾਂ 'ਚ ਸਾਰੀ ਬਰਬਾਦ ਕਰ ਦੇਣੀ ਆ, ਤੇ ਅੱਗੇ ਫਿਰ ਉਹਦਾ ਨਰਕ ਨਿਵਾਸ ਹੋਣਾ ਹੈ। ਮਨ ਬੈਰਾਗ ਭਇਆ, ਦਰਸ਼ਨ ਦੇਖਣੈ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੜਾ ਬੈਰਾਗੀ ਹੋ ਗਿਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਦਰਸ਼ਨ ਮੰਗਉ ਦੇਵ ਪਿਆਰੇ, ਤੇਰੀ ਸੇਵਾ ਕੌਣ ਕੌਣ ਨਾ ਤਾਰੇ। ਹੇ ਵਾਹਿਗੁਰੂ, ਦਰਸ਼ਨ ਦੇ ਦਿਓ ਸਾਨੂੰ, ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਦਰਸ਼ਨ ਦੇ ਦਿਓ। ਮਨ ਦੇ ਵਿੱਚ ਬੜਾ ਵੈਰਾਗ ਆ ਗਿਆ ਕਿ ਮਨ ਕਰਦਾ ਕਿ ਤੁਹਾਡੇ ਦਰਸ਼ਨ ਕਰ ਲਈਏ। ਧੰਨ ਸੋ ਤੇਰਾ ਥਾਨ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬਧੁ ਪੁਰਖ ਬਿਧਾਤੇ ਤਾਂ ਤੂੰ ਸੋਹਿਆ। ਇਸ ਕਰਕੇ ਤੇਰਾ ਸਥਾਨ ਆ ਨਾ ਵਾਹਿਗੁਰੂ ਜੀ, ਸੱਚਖੰਡ ਜਿਹੜੇ ਤੇਰੇ ਤੁਸੀਂ ਥਾਨ ਜਿੱਥੇ ਤੁਹਾਡਾ ਪ੍ਰਕਾਸ਼ ਹੁੰਦਾ, ਉਹ ਧੰਨ ਹੈ ਤੇਰਾ ਥਾਨ, ਜਿੱਥੇ ਇੰਨੀ ਸੰਗਤ ਲੱਖਾਂ ਕਰੋੜਾਂ ਵਿੱਚ ਆ ਕੇ ਨਮਸਕਾਰ ਕਰਦੀ ਹੈ। ਤੇ ਮੇਰੇ ਮਨ 'ਚ ਦਰਸ਼ਨ ਕਰਨ ਦਾ ਸਦਾ ਚਾਅ ਰਹਿੰਦਾ ਹੈ, ਉਮੰਗ ਰਹਿੰਦੀ ਹੈ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜਾਂ ਉਠੀ ਚਲਸੀ ਕੰਤੜਾ, ਤਾਂ ਕੋਈ ਨਾ ਪੁੱਛੈ ਤੇਰੀ ਬਾਤ।
ਜਿੰਨਾ ਚਿਰ ਕਿਸੇ ਇਸਤਰੀ ਦਾ ਪਤੀ ਜੀਂਦਾ ਹੁੰਦਾ ਨਾ, ਪਤੀ ਪਰਮੇਸ਼ਰ ਜੀਂਦਾ ਹੁੰਦਾ, ਤੇ ਸਾਰੇ ਜੀ ਜੀ ਕਰਦੇ ਆ, ਨੂੰਹਾਂ ਪੁੱਤ ਵੀ ਜੀ ਜੀ ਕਰਦੇ ਆ। ਤੇ ਜਦੋਂ ਪਤੀ ਪਰਮੇਸ਼ਰ ਇਸ ਦੁਨੀਆ ਤੋਂ ਚਲ ਜਾਂਦੇ, ਉੱਠ ਜਾਂਦੇ ਆ, ਤੇ ਫੇਰ ਉਹ ਕੋਈ ਉਹਦੀ ਐਸੀ ਇੱਜ਼ਤ ਮਾਣ ਇੰਨਾ ਨਹੀਂ ਰਹਿ ਜਾਂਦਾ ਜਿੰਨਾ ਪਤੀ ਦੇ ਹੁੰਦਿਆਂ ਹੁੰਦਾ। ਫੇਰ ਉਹਦੀ ਕੋਈ ਗੱਲ ਨਹੀਂ ਮੰਨਦਾ, ਕੋਈ ਸਲਾਹ ਨਹੀਂ ਕਹਿੰਦੇ। ਉਹਨੇ ਕਹਿੰਦੇ, "ਮਾਤਾ ਤੂੰ ਚੁੱਪ ਕਰ, ਤੂੰ ਆਪਣਾ ਪ੍ਰਸ਼ਾਦਾ ਛਕ ਤੇ ਆਰਾਮ ਕਰ, ਤੇ ਅਸੀਂ ਆਪਣੇ ਕੰਮ ਕਾਰ ਆਪੇ ਕਰੀ ਜਾਵਾਂ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਗੀ।" ਜਾਂ ਉੱਠੀ ਚਲਸੀ ਕੰਤੜਾ, ਜਦੋਂ ਤੇ ਘਰ ਵਾਲਾ ਚਲੇ ਗਿਆ ਤੇ ਫੇਰ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਇਸ ਕਰਕੇ ਇਸ ਤਰ੍ਹਾਂ ਹੀ ਇਨਸਾਨ ਆ, ਜਿੰਨਾ ਚਿਰ ਪਰਮਾਤਮਾ ਦਾ ਹੱਥ ਸਾਡੇ ਸਿਰ ਤੇ ਆ, ਸਿਰ ਧਰਿਓ ਮਸਤਕ ਹੱਥ, ਸਹਿਜ ਅਮਿਓ ਉਠਿਓ ਸੱਜ, ਸੁਰ ਨਰ ਮੁਨਿ ਗਨ ਬੋਹਿ ਅਗਾਜ। ਜਿੰਨਾ ਚਿਰ ਸਾਡੇ ਤੇ ਅਕਾਲ ਪੁਰਖ ਵਾਹਿਗੁਰੂ ਦਾ ਸਾਡੀ ਜ਼ਿੰਦਗੀ ਤੇ ਹੱਥ ਹੈ, ਓਨਾ ਚਿਰ ਸਾਰੇ ਸਾਨੂੰ ਨਮਸਕਾਰਾਂ ਕਰਦੇ ਨੇ। ਤੇ ਜਦੋਂ ਪਰਮਾਤਮਾ ਨੇ ਸਿਰ ਤੋਂ ਹੱਥ ਚੁੱਕ ਲਿਆ ਨਾ, ਫੇਰ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਵੀ ਅਸੀਂ ਰੁਲਦੇ ਫਿਰਦੇ, ਸਾਡੀ ਕੋਈ ਬਾਤ ਨਹੀਂ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਅਸੀਂ ਬਿਲਕੁਲ ਮਾੜੇ ਕੀੜੇ ਸਾਂ। ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਲਾਇਆ ਤੇ ਸਾਡਾ ਸਾਰਿਆਂ ਨੇ ਸਾਡੀ ਇੱਜ਼ਤ ਮਾਣ ਕਰਦੇ ਸੀ। ਤੇ ਹੁਣ ਸੱਚੇ ਪਾਤਸ਼ਾਹ ਨੇ ਜੇ ਸਿਰ ਤੋਂ ਹੱਥ ਚੁੱਕ ਲਿਆ, ਤੇ ਸਾਡੀ ਕੋਈ ਬਾਤ ਨਹੀਂ ਪੁੱਛਦਾ। ਪੇਈਅੜੇ ਸੋ ਸੇਵ ਤੂੰ, ਸਹੁਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨ ਲੱਗੈ ਦੁੱਖ। ਆਪਣੇ ਪੇਕੇ ਘਰ ਬੈਠ ਕੇ ਆਪਣੇ ਪਤੀ ਪਰਮੇਸ਼ਰ ਨੂੰ ਯਾਦ ਕਰ, ਆਪਣੇ ਪਤੀ ਪਰਮੇਸ਼ਰ ਦੀਆਂ ਸਿਫਤਾਂ ਕਰ, ਤੇ ਫੇਰ ਤੂੰ ਸਹੁਰੇ ਘਰ ਜਾ ਕੇ ਵੀ ਸੁਖੀ ਵਸੇਂਗੀ। ਜੇ ਆਪਣੇ ਪੇਕੇ ਘਰ ਬਹਿ ਕੇ ਆਪਣੇ ਪਤੀ ਪਰਮੇਸ਼ਰ ਨੂੰ ਮਾੜਾ ਕਹੀ ਜਾਂਦੀ ਐ ਨਾ, ਤੇ ਤੈਨੂੰ ਸਲਾਹਾਂ ਵੀ ਇਹੋ ਜਿਹੀਆਂ ਮਿਲ ਜਾਣੀਆਂ ਵੀ ਤੇਰੇ ਘਰ ਵਾਲਾ ਬਹੁਤ ਮਾੜਾ, ਉਹਦੇ ਜਿੱਡਾ ਮਾੜਾ ਤੇ ਹੈ ਹੀ ਕੋਈ ਨਹੀਂ। ਫੇਰ ਜਦੋਂ ਆਪਾਂ ਆਪਣੇ ਘਰ ਵਾਲੇ ਪਤੀ ਪਰਮੇਸ਼ਰ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਅਸੀਂ ਮਾੜਾ ਕਹਿਣ ਲੱਗ ਪਏ ਨਾ, ਤੇ ਸਾਡਾ ਟਿਕਾਣਾ ਕੋਈ ਨਹੀਂ। ਤੇ ਜਦੋਂ ਇਹ ਜਿਹੜੀ ਇਸਤਰੀ ਆ, ਜਦੋਂ ਆਪਣੇ ਪਤੀ ਪਰਮੇਸ਼ਰ ਵਾਸਤੇ ਮਾੜਾ ਬੋਲਣ ਲੱਗ ਪਈ, ਉਹਨੂੰ ਸਹੁਰੇ ਘਰ ਸੁੱਖ ਨਹੀਂ ਮਿਲਦਾ। ਇਸ ਕਰਕੇ ਤੂੰ ਆਪਣੇ ਪਤੀ ਪਰਮੇਸ਼ਰ ਦੀਆਂ ਪੇਕੇ ਘਰ ਬੈਠ ਕੇ ਵੀ ਉਹਦੀਆਂ ਸਿਫਤਾਂ ਕਰ ਤੇ ਤੂੰ ਸੁਖੀ ਵਸੇਂਗੀ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨ ਲੱਗੈ ਦੁੱਖ। ਜਿਸ ਤਰ੍ਹਾਂ ਇੱਕ ਲੜਕੀ ਧੀ ਭੈਣ ਆ ਨਾ, ਉਹਨੂੰ ਕੋਈ ਸਿਆਣੀ ਬੀਬੀ ਚੰਗੀਆਂ ਗੱਲਾਂ ਸਿਖਾਵੇ ਕਿ ਤੂੰ ਇੰਜ ਕਰੀਂ, ਇਸ ਤਰ੍ਹਾਂ ਆਪਣੇ ਪਤੀ ਦੇ ਨਾਲ ਰਵੀਂ, ਸੱਸ ਸਹੁਰੇ ਦਾ ਇੱਜ਼ਤ ਮਾਣ ਕਰੀਦਾ ਤੇ ਆਪਣੇ ਪਤੀ ਪਰਮੇਸ਼ਰ ਦਾ ਸਤਿਕਾਰ ਕਰੀਦਾ, ਫਿਰ ਤੈਨੂੰ ਉੱਥੇ ਕੋਈ ਦੁੱਖ ਨਹੀਂ ਲੱਗੇਗਾ, ਤੂੰ ਤੰਗ ਨਹੀਂ ਹੋਵੇਂਗੀ।
ਇਸ ਤਰ੍ਹਾਂ ਹੀ ਜਿਹੜਾ ਇਨਸਾਨ ਹੈ, ਜਦੋਂ ਚੰਗੇ ਉਸਤਾਦ, ਚੰਗੇ ਗੁਰੂ, ਕਿਉਂਕਿ ਸਾਡਾ ਸ਼ਬਦ ਹੈ, ਗੁਰੂ ਆ ਸ਼ਬਦ। ਜਦੋਂ ਅਸੀਂ ਸ਼ਬਦ ਸੁਣਿਆ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ, ਫਿਰ ਅਸੀਂ ਅੰਤਰਗਤ ਆਪਣੇ ਮਨ ਦੇ ਵਿੱਚ ਬੜੇ ਸਥਿਰ ਹੋ ਜਾਂਦੇ ਹਾਂ ਤੇ ਸਾਨੂੰ ਕਿਸੇ ਤਰ੍ਹਾਂ ਦਾ ਸੰਸਾਰਿਕ ਦੁੱਖ ਨਹੀਂ ਪੋਂਦਾ। ਇਸ ਤਰ੍ਹਾਂ ਹੀ ਜਿਹੜੀ ਇਸਤਰੀ ਆ, ਲੜਕੀ ਆ, ਧੀ ਭੈਣ ਆ, ਜਦੋਂ ਚੰਗੀਆਂ ਗੱਲਾਂ ਪੇਕਿਆਂ ਤੋਂ ਸਿੱਖ ਕੇ ਜਾਂਦੀ ਆ ਤੇ ਸਹੁਰਿਆਂ ਦੇ ਘਰ ਜਾ ਕੇ ਉਹਨੂੰ ਦੁਖੀ ਨਹੀਂ ਹੁੰਦੀ, ਕਦੇ ਦੁੱਖ ਨਹੀਂ ਲੱਗਦੇ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ, ਜਿਨ ਸਹਿ ਨਾਲ ਪਿਆਰ। ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਨਾ ਸਾਰੀਆਂ, ਵਿਆਹ ਹੋਣਾ ਇਹਨਾਂ ਦਾ ਜ਼ਰੂਰੀ ਹੁੰਦਾ। ਸਭਨਾ ਸਹੁਰੇ ਵੰਜਣਾ। ਵੰਜਣ ਦਾ ਮਤਲਬ ਹੁੰਦਾ ਜਾਣਾ। ਇਹ ਨਾ ਉਧਰ ਦੀ ਬੋਲੀ ਆ ਆਪਣੇ ਦੱਖਣ ਪੰਜਾਬ ਦੀ, ਉਧਰ ਵੰਜਣਾ ਕਹਿੰਦੇ ਆ ਇਹਨੂੰ। ਝੰਗ ਦੀ ਬੋਲੀ ਵੀ ਕਿਹਾ ਜਾਂਦਾ ਹੈ, ਸਿਆਲਕੋਟ ਦੀ ਬੋਲੀ, ਉਧਰ ਅਗਲੇ ਪਾਸੇ ਦੀ ਬੋਲੀ ਵੀ ਕਿਹਾ ਜਾਂਦਾ। ਵੰਜਣ ਦਾ ਮਤਲਬ ਹੁੰਦਾ ਜਾਣਾ। ਉਹ ਕਹਿੰਦੇ ਗਿੱਧੀ ਵੰਜਣਾ, ਵੀ ਕਿੱਧਰ ਜਾਣਾ ਈ। ਸੋ ਉਹਨਾਂ ਦੀ ਇਹ ਵੰਜਣ ਦਾ ਮਤਲਬ ਹੁੰਦਾ ਜਾਣਾ। ਸਭਨਾ ਸਹੁਰੇ ਵੰਜਣਾ, ਸਾਰੀਆਂ ਧੀਆਂ ਭੈਣਾਂ ਦੇ ਵਿਆਹ ਹੋਣੇ ਆ, ਇਹਨਾਂ ਆਪਣੇ ਸਹੁਰੇ ਘਰ ਜਾਣਾ। ਸਭ ਮੁਕਲਾਵਣ ਹਾਰ, ਤੇ ਸਾਰੀਆਂ ਦੇ ਮੁਕਲਾਵੇ ਵੀ ਜਾਣੇ ਆ। ਪਹਿਲਾਂ ਵਿਆਹ ਹੁੰਦਾ ਸੀ, ਕਈ ਵਾਰ 2-2 3-3 ਸਾਲ ਬਾਅਦ ਮੁਕਲਾਵਾ ਜਾਂਦਾ ਸੀ, ਵਿਆਹ ਪਹਿਲਾਂ ਹੋ ਜਾਂਦਾ ਸੀ। ਹੁਣ ਤੇ ਵਿਆਹ ਹੁੰਦਾ ਤੇ ਅੱਗੋਂ ਬਾਹਰੋਂ ਗੱਡੀ ਘੁਮਾ ਕੇ ਲਿਆਉਂਦੇ, ਚਲੋ ਜੀ ਹੁਣ ਮੁਕਲਾਵਾ ਵੀ ਹੋ ਗਿਆ ਜੀ। ਸੋ ਵਿਆਹ ਵੀ ਹੁੰਦਾ ਤੇ ਮੁਕਲਾਵੇ ਵੀ ਹੁੰਦਾ ਤੇ ਧੀਆਂ ਭੈਣਾਂ ਸਾਰੀਆਂ ਨੇ ਸਹੁਰੇ ਜਾਣਾ ਹੁੰਦਾ। ਇਸ ਤਰ੍ਹਾਂ ਜਿਹੜਾ ਇਨਸਾਨ ਆ, ਇਹਨੇ ਆਖਰ ਆਪਣੀ ਜ਼ਿੰਦਗੀ ਸਾਰੀ ਭੋਗ ਕੇ ਉਸ ਅਕਾਲ ਪੁਰਖ ਵਾਹਿਗੁਰੂ ਕੋਲ ਜਾਣਾ ਹੁੰਦਾ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਕਿ ਉਹ ਧੰਨ ਨੇ ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਦਾ ਇਹ ਮਨ 'ਚ ਧਾਰ ਲਿਆ ਕਿ ਅਸੀਂ ਉਹਦੇ ਨਾਲ ਪਿਆਰ ਕਰਨਾ, ਸਾਡਾ ਪਿਆਰ ਉਹਨਾਂ ਬਣਿਆ ਰਵੇ, ਉਹ ਧੰਨ ਨੇ। ਤੇ ਐਸੇ ਹੀ ਗੁਰਮੁਖ ਪਿਆਰੇ ਜਿਨ੍ਹਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਆਪ ਜਪੈ ਅਵਰੈ ਨਾਮ ਜਪਾਵੈ, ਜਿਨ੍ਹਾਂ ਆਪ ਨਾਮ ਜਪਿਆ ਤੇ ਦੂਸਰਿਆਂ ਨੂੰ ਜਪਾਇਆ, ਤੇ ਫਿਰ ਉਹ ਵੀ ਧੰਨ ਨੇ, ਉਹਨਾਂ ਦਾ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਪਿਆਰ ਬਣ ਗਿਆ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਜਿਹੜਾ ਸ਼ਬਦ ਆ ਸ੍ਰੀ ਰਾਗ ਦੇ ਵਿੱਚ, ਇਹ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰੀ ਗਈ ਬਾਣੀ ਹੈ, ਗੁਰਬਾਣੀ ਹੈ। ਤੇ 51 ਨੰਬਰ ਅੰਗ ਦੇ ਉੱਤੇ ਇਹਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਕੀਤਾ ਹੈ, ਵਰਣਨ ਕੀਤਾ ਹੈ, ਅੰਕਿਤ ਕੀਤਾ ਹੈ। ਘਰ ਛੇਵਾਂ, ਇਹਨੂੰ ਛੇਵੇਂ ਘਰ ਦੇ ਵਿੱਚ, ਰਾਗ ਤਾਲ ਦੇ ਛੇਵੇਂ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਕੀਰਤਨ ਕਰਨ ਵਾਸਤੇ, ਗਾਇਨ ਕਰਨ ਵਾਸਤੇ ਹੁਕਮ ਕੀਤਾ ਗਿਆ ਹੈ ਜੀ। ਕਰਨ ਕਾਰਣ ਏਕ ਉਹੀ, ਜਿਨ ਕੀਆ ਆਕਾਰ, ਤਿਸੇ ਧਿਆਵੋ ਮਨ ਮੇਰੇ, ਸਰਬ ਕੋ ਆਧਾਰ।
ਸਾਰੇ ਦੂਸਰੇ ਕਾਰਨ ਕਾਰਨ ਏਕ ਹੈ, ਅਵਰ ਨਾਹੀ, ਅਵਰ ਨਾ ਦੂਜਾ ਕੋਈ। ਕਰਨ ਵਾਲਾ ਤੇ ਕਾਰਨ ਬਣਾਉਣ ਵਾਲਾ ਇੱਕੋ ਅਕਾਲ ਪੁਰਖ ਵਾਹਿਗੁਰੂ ਹੀ ਹੈ, ਹੋਰ ਕੋਈ ਨਹੀਂ ਹੈ, ਜਿਹਨੇ ਸਾਰੀ ਸ੍ਰਿਸ਼ਟੀ ਦਾ ਆਕਾਰ ਬਣਾਤਾ। ਐਸਾ ਆਕਾਰ ਹੋਰ ਕੋਈ ਨਹੀਂ ਬਣਾ ਸਕਦਾ। ਇਹ ਮਨੁੱਖਾ ਦੇਹੀ ਦੀ ਪੰਜ ਤੱਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋਈ ਕਰੇ ਵਿਚਾਰਾ। ਇਹਦੇ ਵਿੱਚ ਕੋਈ ਘੱਟ ਵੱਧ ਨਹੀਂ ਕਰ ਸਕਦਾ। ਪੰਜਾਂ ਤੱਤਾਂ ਚੋਂ ਨਾ ਤੇ 6 ਹੀ ਕਰ ਸਕਦਾ ਤੇ ਨਾ 4, 4.5 ਹੀ ਕਰ ਸਕਦਾ। ਇਸ ਕਰਕੇ ਕਰਨ ਕਾਰਨ, ਕਰਨ ਵਾਲਾ ਤੇ ਕਾਰਨ ਬਣਾਉਣ ਵਾਲਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੇ ਸਾਰੀ ਸ੍ਰਿਸ਼ਟੀ ਦਾ ਆਕਾਰ ਬਣਾਇਆ ਤੇ ਵੱਖ-ਵੱਖ ਤਰ੍ਹਾਂ ਦੇ ਜੀਵ ਜੰਤੂ ਵੀ ਪੈਦਾ ਕੀਤੇ। 84 ਲੱਖ ਜੂਨ ਉਪਾਈ ਰਿਜ਼ਕ ਦੀਆ ਸਭਹੂ ਕੋ ਦਦਕਾ। 84 ਲੱਖ ਜੂਨ ਪਾ ਕੇ ਤੇ ਰਿਜ਼ਕ ਉਹਨਾਂ ਨੂੰ ਉਦੋਂ ਦਾ ਹੀ ਦੇਤਾ ਜਦੋਂ ਸ੍ਰਿਸ਼ਟੀ ਤੇ ਜੀਵ ਆਏ ਹਨ। ਤਿਸੇ ਧਿਆਵੋ ਮਨ ਮੇਰੇ ਸਰਬ ਕੋ ਆਧਾਰ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਚਾਹੀਦਾ, ਉਹਨੂੰ ਯਾਦ ਕਰਨਾ ਚਾਹੀਦਾ, ਜਿਨ੍ਹਾਂ ਦਾ ਆਧਾਰ ਹੀ ਇਹ ਆ। ਆਧਾਰ ਹੁੰਦਾ ਬੇਸ, ਤੇ ਨੀਂਹ ਮਾੜੀ ਆ ਤੇ ਮਕਾਨ ਨਹੀਂ ਖਲੋ ਸਕਦਾ। ਜੇ ਤੁਹਾਡੇ ਧਰਤੀ ਥੱਲੇ ਹੈ ਹੀ ਨਹੀਂ ਖਲੋਣ ਵਾਲੀ, ਤੁਸੀਂ ਖਲੋਵੋਗੇ ਕਾਹਦੇ ਤੇ? ਆਧਾਰ ਇਹ ਹੁੰਦਾ, ਆਧਾਰ ਦੇ ਉੱਤੇ ਸਾਰੀ ਚੀਜ਼ ਟਿਕਦੀ ਆ। ਇਸ ਕਰਕੇ ਉਸ ਪ੍ਰਮਾਤਮਾ ਵਾਹਿਗੁਰੂ ਨੂੰ ਯਾਦ ਕਰੋ, ਉਹਦਾ ਨਾਮ ਜਪੋ, ਕਿਉਂਕਿ ਉਹ ਸਾਰਿਆਂ ਦਾ ਆਧਾਰ ਇੱਕੋ ਹੀ ਹੈ। ਗੁਰ ਕੇ ਚਰਨ ਮਨ ਮਹਿ ਧਿਆਏ, ਛੋੜ ਸਗਲ ਸਿਆਣਪਾ, ਸਾਚ ਸ਼ਬਦ ਲਿਵ ਲਾਏ। ਗੁਰੂ ਦੇ ਚਰਨ ਆ ਨਾ ਜਿਹੜੇ, ਇਹ ਮਨ ਵਿੱਚ ਧਿਆਉਣੇ ਆ। ਇਹ ਵਾਰ-ਵਾਰ, ਵਾਰ-ਵਾਰ ਨੱਕ ਰਗੜਨਾ ਕੁਛ ਨਹੀਂ ਬਣਨਾ। ਜਿੰਨਾ ਮਰਜ਼ੀ ਨੱਕ ਰਗੜੀ ਜਾਓ, ਜੇ ਤੁਹਾਡਾ ਮਨ ਹੀ ਸ਼ੁੱਧ ਨਹੀਂ ਹੈ ਨਾ, ਫਿਰ ਕੋਈ ਫਾਇਦਾ ਨਹੀਂ ਗਾ। ਤੇ ਜਦੋਂ ਤੁਹਾਡਾ ਮਨ ਸਹੀ ਆ ਨਾ, ਤੇ ਤੁਹਾਡਾ ਨਹੀਂ ਮੱਥਾ ਟੇਕਣ ਦਾ ਟਾਈਮ ਮਿਲਦਾ, ਸੰਗਤ ਬਹੁਤ ਜ਼ਿਆਦਾ ਆ, ਤੇ ਦੂਰੋਂ ਨਮਸਕਾਰ ਮਹਾਰਾਜ ਨੂੰ ਕਰ ਦਿਓ, ਤੁਹਾਡੀ ਉਹ ਵੀ ਮਨਜ਼ੂਰ ਆ, ਕਿਉਂਕਿ ਤੁਹਾਡਾ ਮਨ ਸ਼ੁੱਧ ਹੈ। ਛੋੜ ਸਗਲ ਸਿਆਣਪਾਂ, ਸਾਚ ਸ਼ਬਦ ਲਿਵ ਲਾਏ। ਇਸ ਕਰਕੇ ਸਿਆਣਪ, ਚਤੁਰਾਈ, ਸਿਆਣਪਾਂ ਕਿਤੇ ਕਾਮ ਨਾ ਆਈਆਂ, ਤੁਠਾ ਸਾਹਿਬ ਜੋ ਦੇਵੇ ਸੋਈ ਸੁਖ ਪਾਈਐ। ਜਿਹੜਾ ਚਤੁਰਾਈਆਂ ਦੇ ਕਰਕੇ, ਚਤੁਰਾਈ ਨਾ ਚਤੁਰਭੁਜ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਚਤੁਰਾਈਆਂ ਦੇ ਨਾਲ ਇੱਥੇ ਕੁਛ ਨਹੀਂ ਬਣਦਾ ਗੁਰੂ ਘਰ ਦੇ ਵਿੱਚ ਆ ਕੇ। ਇੱਥੇ ਤੇ ਭੋਲੇ ਭਾਵ ਮਨ ਦੇ ਵਿੱਚ ਭਾਵਨਾ ਹੋਵੇ ਦਰਸ਼ਨ ਕਰਨ ਦੀ, ਨਾਮ ਜਪਣ ਦੀ, ਤੇ ਮਹਾਰਾਜ ਬਖਸ਼ਿਸ਼ਾਂ ਕਰ ਦਿੰਦੇ ਨੇ। ਕਈ ਸਾਰੀ ਸਾਰੀ ਉਮਰ ਗੁਰਦੁਆਰਾ ਸਾਹਿਬ ਤੁਰੇ ਰਹਿੰਦੇ ਨੇ, ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੁੰਦੀ, ਤੇ ਕਈ ਇੱਕੇ ਦਿਨ ਹੀ ਜਾਂਦੇ ਤੇ ਝੋਲੀਆਂ ਭਰ ਕੇ ਲੈ ਆਉਂਦੇ, ਮਹਾਰਾਜ ਉਹਨਾਂ ਦੇ ਬਖਸ਼ਿਸ਼ਾਂ ਕਰ ਦਿੰਦੇ ਨੇ। ਜਿੰਨਾ ਚਿਰ ਸ਼ੁੱਧ ਮਨ ਨਹੀਂ, ਓਨਾ ਚਿਰ ਕੋਈ ਫਰਕ ਨਹੀਂ ਪੈਂਦਾ। ਚਤੁਰਾਈਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਸੱਚੇ ਸ਼ਬਦ ਨਾਲ ਜਿਨ੍ਹਾਂ ਨੇ ਲਿਵ ਲਾ ਲਈ, ਸਾਚ ਸ਼ਬਦ ਲਿਵ ਲਾਏ, ਉਹਨਾਂ ਤੇ ਮਹਾਰਾਜ ਬਖਸ਼ਿਸ਼ਾਂ ਕਰ ਦਿੰਦੇ ਹਨ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਦੁਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਦੇ ਹੋਏ, ਕੋਟ ਜਤਨਾ ਕਰ ਰਹੇ, ਗੁਰ ਬਿਨ ਤਰਿਓ ਨਾ ਕੋਏ।
ਦੁੱਖ ਕਲੇਸ਼ ਤੇ ਡਰ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਜਿਹੜੇ ਪ੍ਰਮਾਤਮਾ ਦਾ ਸ਼ਬਦ ਜਿਹੜਾ ਗੁਰਮੰਤਰ ਆ ਨਾ, ਜਿਹੜਾ ਹਿਰਦੇ 'ਚ ਧਰ ਲੈਂਦੇ ਆ ਨਾ, ਉਹਨਾਂ ਨੂੰ ਫਿਰ ਡਰ ਉਹਨਾਂ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਂਦਾ। ਉਹ ਆਪ ਨਾ ਡਰੋ ਨਾ ਅਵਰ ਡਰਾਵੋ, ਨਾ ਤੇ ਉਹ ਆਪ ਡਰਦੇ ਤੇ ਨਾ ਕਿਸੇ ਨੂੰ ਡਰਾਉਂਦੇ ਹੀ ਆ। ਉਹ ਡਰ ਭੈ ਸਾਰਾ ਤੇ ਦੁੱਖ ਕਲੇਸ਼। ਜਦੋਂ ਆਪਾਂ ਕਿਸੇ ਨੂੰ ਭੈ ਦੇਣਾ ਨਹੀਂ ਤੇ ਸਾਨੂੰ ਕਲੇਸ਼ ਪੈਣਾ ਨਹੀਂ, ਅਸੀਂ ਕਿਸੇ ਦਾ ਭੈ ਰੱਖਣਾ ਨਹੀਂ ਤੇ ਸਾਨੂੰ ਕਿਸੇ ਤਰ੍ਹਾਂ ਦੀ ਬਿਪਤਾ ਪੈਣੀ ਨਹੀਂ। ਇਸ ਕਰਕੇ ਉਹਨਾਂ ਦਾ ਮੰਤਰ, ਗੁਰੂ ਮੰਤਰ ਜਿਹੜਾ ਉਹਨਾਂ ਹਿਰਦੇ 'ਚ ਵਸਾਇਆ ਹੁੰਦਾ ਹੈ, ਇਸ ਕਰਕੇ ਨਾ ਉਹਨਾਂ ਨੂੰ ਦੁੱਖ ਆਉਂਦਾ ਹੈ ਤੇ ਨਾ ਉਹ ਕਿਸੇ ਨੂੰ ਦੁੱਖ ਦਿੰਦੇ ਹਨ, ਨਾ ਡਰਦੇ ਹਨ ਤੇ ਨਾ ਕਿਸੇ ਨੂੰ ਡਰਾਉਂਦੇ ਹਨ। ਕੋਟ ਜਤਨਾ ਕਰ ਰਹੈ, ਗੁਰ ਬਿਨ ਤਰਿਓ ਨਾ ਕੋਏ। ਕਰੋੜਾਂ ਲੋਕੀ ਯਤਨ ਕਰ ਕਰ ਤੁਰੇ ਫਿਰਦੇ ਰਹੇ, ਬੜੀਆਂ ਘਾਲਣਾਂ ਘਾਲੀਆਂ, ਬੜਾ ਕੁਛ ਕੀਤਾ, ਜਿੰਨਾ ਚਿਰ ਕੋਈ ਗੁਰੂ ਨਹੀਂ ਉਹਨਾਂ ਨੂੰ ਮਿਲਿਆ, ਓਨਾ ਚਿਰ ਤੱਕ ਤਰ ਨਹੀਂ ਸਕੇ, ਇਸ ਭਵ ਸਾਗਰ ਤੋਂ ਪਾਰ ਨਹੀਂ ਪਾ ਸਕੇ। ਸਾਡਾ ਜਿਹੜਾ ਗੁਰੂ ਆ, ਸਾਡਾ ਗੁਰੂ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਸ਼ਬਦ ਗੁਰੂ ਆ, ਸਾਡਾ ਗੁਰੂ ਸ਼ਬਦ ਹੈ। ਤੇ ਇਸ ਕਰਕੇ ਅਸੀਂ ਸ਼ਬਦ ਜਦੋਂ ਨਾਮ ਜਪਦੇ ਹਾਂ ਤੇ ਨਾਮ ਜਪ ਜਪ ਕੇ ਪਰਮਾਤਮਾ ਦੀ ਆਰਾਧਨਾ ਕਰਦੇ ਹਾਂ ਤੇ ਵਾਹਿਗੁਰੂ ਸਾਡੇ ਤੇ ਕਿਰਪਾ ਕਰਦੇ, ਸਾਨੂੰ ਭਵ ਸਾਗਰ ਤੋਂ ਪਾਰ ਲਾ ਦਿੰਦੇ ਹਨ, ਸਰਾਂ ਨੂੰ ਤਰਾ ਦਿੰਦੇ ਹਨ। ਦੇਖ ਦਰਸ਼ਨ ਮਨ ਸਾਧਾਰੇ, ਪਾਪ ਸਗਲੇ ਜਾਹੇ। ਜਦੋਂ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਜਦੋਂ ਦਰਸ਼ਨ ਕਰਦੇ ਹਾਂ ਨਾ ਆਪਾਂ ਗੁਰੂ ਮਹਾਰਾਜ ਦੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਤੇ ਮਨ ਸੁਧਾਰੇ, ਮਨ ਸੁਧਰ ਜਾਂਦਾ, ਮਨ ਦੇ ਵਿੱਚ ਸੁਧਾਰ ਆ ਜਾਂਦਾ। ਮਨ ਜਿਹੜਾ ਅੱਗੇ ਪਿੱਛੇ ਭਟਕਦਾ ਫਿਰਦਾ ਹੁੰਦਾ ਨਾ, ਉਹ ਜਦੋਂ ਚਰਨ ਕਮਲਾਂ ਦੇ ਵਿੱਚ ਆਪਾਂ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ, ਤੇ ਫਿਰ ਸਾਡਾ ਮਨ ਦਾ ਚ ਸੁਧਾਰ ਆ ਜਾਂਦਾ। ਜੇ ਮਨ ਸੁਧਾਰ ਚ ਆ ਗਿਆ ਤੇ ਪਾਪ ਸਗਲੇ ਜਾਏ, ਪਾਪ ਵੀ ਸਾਰੇ ਸਾਡੇ ਜਿਹੜੇ ਆ ਉਹ ਖਤਮ ਹੋ ਜਾਂਦੇ ਹਨ। ਹਉ ਤਿਨ ਕੈ ਬਲਿਹਾਰਣੈ, ਜੇ ਗੁਰ ਕੀ ਪੈਰੀ ਪਾਹੇ। ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਦੀ ਸ਼ਰਨ ਲੈ ਲਈ ਹੈ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਫਿਰ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੀ ਸ਼ਰਨ ਲੈ ਗਈ, ਗੁਰੂ ਦੇ ਪੈਰੀਂ ਪੈ ਗਏ, ਗੁਰੂ ਦੇ ਚਰਨੀਂ ਲੱਗ ਗਏ ਆ, ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਜਦੋਂ ਅਸੀਂ ਸਾਧਾਂ ਦੀ ਸੰਗਤ, ਸਾਧੂਆਂ ਦੀ ਸੰਗਤ ਕਰਦੇ ਹਾਂ, ਗੁਰਮੁਖਾਂ ਵਿੱਚ ਜਾ ਕੇ ਬੈਠਦੇ ਹਾਂ, ਨਾਮ ਜਪਦੇ ਹਾਂ ਤੇ ਗੁਰਮਤਿ ਵਿਚਾਰਾਂ ਸੁਣਦੇ ਹਾਂ, ਤੇ ਫਿਰ ਸਾਡੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਤੇ ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ, ਸੱਚਾ ਹਰੀ ਦਾ ਨਾਮ ਸਾਡੇ ਮਨ ਵਿੱਚ ਵਸ ਜਾਂਦਾ ਹੈ। ਸੇ ਵਡ ਭਾਗੀ ਨਾਨਕਾ, ਜਿਨ੍ਹਾਂ ਮਨ ਇਹੋ ਭਾਉ।
ਉਹ ਵੱਡੇ ਭਾਗਾਂ ਵਾਲੇ ਆ, ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਭਾਵਨਾ ਬਣ ਜਾਂਦੀ ਆ ਕਿ ਅਸੀਂ ਪਰਮਾਤਮਾ ਦਾ ਨਾਮ ਚਿੱਤ ਵਿੱਚ ਵਸਾ ਲਿਆ ਤੇ ਅਸੀਂ ਸਦਾ ਵਾਹਿਗੁਰੂ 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 ਨਾਮ ਜਪਣਾ, ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਕੇ ਛਕਣਾ ਹੈ। ਗੁਰਮਤਿ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਹੈ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਹੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਤੁੱਛ ਬੁੱਧੀ ਅਨੁਸਾਰ ਸੰਖੇਪ ਜਿਹੇ ਸ਼ਬਦ ਅਰਥ ਕੀਤੇ ਆ, ਸੰਖੇਪ ਵਿਆਖਿਆ ਕੀਤੀ ਹੈ। ਬਾਣੀ ਅਗਾਧ ਬੋਧ ਹੈ ਤੇ ਤੁੱਛ ਬੁੱਧੀ ਹੈ ਸਾਡੀ, ਸੋ ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ, ਸੇ ਵਡ ਭਾਗੀ ਨਾਨਕਾ, ਜਿਨਾ ਮਨ ਇਹੋ ਭਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।